ਫਿਰ ਕਿਸੇ ਦੇਰ ਤੋਂ ਬਗੈਰ ਹੋਰ ਥਾਂ ਵੱਲ ਸਤਿਗੁਰੂ ਚੱਲ ਪਏ ਨੇ। ਅੱਗੇ ਜਾ ਕੇ ਹਿਰਨ ਹਿਰਨ ਖੰਡ ਦੇ ਵਿੱਚ ਪਹੁੰਚ ਗਏ ਨੇ, ਜਿੱਥੇ ਹਰ ਥਾਂ ਸੋਨੇ ਦੀ ਧਰਤੀ ਬਣੀ ਹੋਈ ਹੈ। ਧਰਤੀ ਸੋਨੇ ਦੀ ਬਣੀ ਹੋਈ ਹੈ ਤੇ ਉਸ ਥਾਂ ਦੀ ਹਾਲਤ ਹਰ ਪ੍ਰਕਾਰ ਉਹ ਤਿੰਨ ਲੋਕ ਦਿਨ ਰਾਤ ਜੋਗ ਦੀ ਸਾਧਨਾ ਉੱਥੇ ਕਰਦੇ ਸਨ। ਉੱਥੇ ਦੇ ਵਸਨੀਕ ਜਿਹੜੇ ਨੇ ਸਦਾ ਹੀ ਜਵਾਨ ਰਹਿੰਦੇ ਨੇ, ਜਵਾਨ। ਉਹ ਕਦੇ ਵੀ ਘਰ ਦੇ ਵਿੱਚ ਪ੍ਰਾਣ ਨਹੀਂ ਤਿਆਗੇ, ਕਦੇ ਵੀ ਘਰ ਦੇ ਵਿੱਚ ਕਿਸੇ ਦੀ ਮ੍ਰਿਤੂ ਨਹੀਂ ਹੁੰਦੀ ਉਸ ਸਥਾਨ ਤੇ। ਧਰਤੀ ਸੋਨੇ ਦੀ ਹੈ। ਅੰਤ ਸਮਾਂ ਤਿਨ ਕੋ ਜੇ ਪਹੁੰਚੇ, ਤਬ ਬੈਠੇ ਗਿਰ ਪਰ ਸਿਰ ਚੜ ਉੱਚੇ। ਬ੍ਰਾਹਮਣ ਬ੍ਰਹਮ ਰੰਦਰ ਕੋ ਫੋਰ ਨਾ ਡਾਰੇ, ਤਬ ਤੇ ਆਪਣੇ ਪ੍ਰਾਨ ਨਿਕਾਰੇ। ਜਦੋਂ ਉਹਨਾਂ ਦਾ ਅੰਤ ਸਮਾਂ ਹੁੰਦਾ ਸੀ ਨਾ ਗੁਰਮੁਖੋ, ਉਹ ਉੱਚੇ ਪਹਾੜ ਤੇ ਚੜ੍ਹ ਕੇ ਬੈਠ ਜਾਂਦੇ ਸਨ। ਬ੍ਰਹਮ ਰੰਦਨ ਕਹਿੰਦੇ ਨੇ ਦਸਵੇਂ ਦਵਾਰ ਨੂੰ, ਦਸਮ ਦਵਾਰ ਨੂੰ ਭੰਨ ਦਿੰਦੇ ਨੇ, ਉਸ ਵਿੱਚੋਂ ਆਪਣੇ ਪ੍ਰਾਣ ਕੱਢ ਦਿੰਦੇ ਨੇ। ਤਿੰਨ ਪੁਰ ਬਿਖੈ ਜਾਏ ਗੁਰ ਵੈਸੇ, ਮਾਨੋ ਭਾਣ ਗਿਆਨ ਕੋ ਜੈਸੇ। ਬਹੁ ਨਰ ਬੈਠੇ ਆਨ ਸਮੀਪਾ, ਤਬ ਬੋਲੇ ਬੇਦੀ ਕੁਲ ਦੀਪਾ। ਉਸ ਨਗਰ ਦੇ ਵਿੱਚ ਗੁਰੂ ਜੀ ਜਾ ਕੇ ਬੈਠ ਗਏ ਨੇ, ਮਾਨੋ ਉਹ ਗਿਆਨ ਦਾ ਸੂਰਜ ਨੇ ਸਤਿਗੁਰੂ। ਬਹੁ ਨਰ ਬੈਠੇ ਆਣ ਸਮੀਪਾ, ਸਮੀਪਾ ਕਹਿੰਦੇ ਨੇ ਲਾਗੇ ਨੂੰ, ਕੋਲ ਨੂੰ। ਬਹੁਤ ਮਨੁੱਖ ਉਹਨਾਂ ਦੇ ਪਾਸ ਆ ਕੇ ਗੁਰਮੁਖੋ ਬੈਠ ਗਏ ਨੇ ਸਤਿਗੁਰਾਂ ਦੇ। ਤਬ ਬੋਲੇ ਬੇਦੀ ਕੁਲ ਦੀਪਾ, ਫਿਰ ਸਤਿਗੁਰੂ ਧੰਨ ਸ਼੍ਰੀ guru Nanak ਦੇਵ ਮਹਾਰਾਜ ਬੋਲੇ ਨੇ, ਕਹਿਣ ਲੱਗੇ ਕੈਸੋ ਤੁਮ ਉਪਦੇਸ਼ ਕਮਾਵੋ, ਤੁਸੀਂ ਉਪਦੇਸ਼ ਤੇ ਕਿਸ ਤਰ੍ਹਾਂ ਕਮਾਉਂਦੇ ਹੋ? ਆਪਣੇ ਗੁਰੂ ਕੋ ਨਾਮ ਬਤਾਵੋ। ਕਹਿਣ ਲੱਗੇ ਆਪਣੇ ਗੁਰੂ ਦਾ ਨਾਮ ਸਾਨੂੰ ਦੱਸਣਾ ਕਰੋ। ਕਹੇ ਸੋ ਗੁਰ ਗੋਰਖ ਹਮ ਜਾਨੋ, ਕਹਿਣ ਲੱਗੇ ਨੇ, ਉਹਨਾਂ ਨੇ ਆਖਿਆ ਏ ਸਾਡੇ ਗੁਰੂ ਦਾ ਨਾਮ ਗੋਰਖ ਹੈ, ਗੋਰਖ। ਪ੍ਰਿਆ ਨਾਮ ਉਪਦੇਸ਼ ਪਛਾਨੋ, ਕਹਿਣ ਲੱਗੇ ਪ੍ਰਿਆਯਾਮ ਕਰਨ ਦਾ ਸਾਨੂੰ ਉਹ ਨਾ ਉਪਦੇਸ਼ ਦਿੱਤਾ ਹੋਇਆ ਹੈ। ਸਾਧੇ ਜੋਗ ਸਦੀਵ ਤਦਾਪੀ, ਅਸੀਂ ਸਦਾ ਜੋਗ ਸਾਧਨਾ ਕਰਦੇ ਹਾਂ ਤੇ ਮੌਨ ਮਨ ਕੋ ਸ਼ਾਂਤ ਨਾ ਆਏ ਆਵ ਕਦਾਪੀ। ਕਹਿਣ ਲੱਗੇ ਤਦ ਵੀ ਮਨ ਨੂੰ ਸ਼ਾਂਤੀ ਕਦੇ ਨਹੀਂ ਨਸੀਬ ਹੁੰਦੀ। ਬਹੁਤ ਜੋਗ ਸਾਧਨਾ ਅਸੀਂ ਕੀਤੀ ਹੈ ਤੇ ਮਨ ਨੂੰ ਸ਼ਾਂਤੀ ਨਹੀਂ ਕਦੇ ਵੀ ਸਾਨੂੰ ਮਿਲੀ।
ਅਬ ਉਪਦੇਸ਼ ਆਪ ਦੇਹੁ ਐਸਾ। ਸਤਿਗੁਰਾਂ ਨੂੰ ਕਹਿਣ ਲੱਗੇ ਨੇ ਕਿ ਹੁਣ ਤੁਸੀਂ ਐਸਾ ਸਾਨੂੰ ਉਪਦੇਸ਼ ਦੇਣਾ ਕਰੋ, ਸਤਿਗੁਰੂ ਕਿਰਪਾ ਕਰੋ, ਆਪਣਾ ਉਪਦੇਸ਼ ਸਾਨੂੰ ਦਿਓ, ਤਾਂ ਕਿ ਕੀ ਹੋਵੇ, ਸ਼ਾਂਤ ਹੋਏ ਮਨ ਸਭ ਕੋ ਜੈਸਾ, ਤਾਂ ਕਿ ਸਾਰਿਆਂ ਦੇ ਮਨ ਜਿਹੜੇ ਨੇ ਸਤਿਗੁਰੂ ਸ਼ਾਂਤ ਹੋ ਜਾਣ, ਇਸ ਕਰਕੇ ਸਾਨੂੰ ਆਪਣਾ ਉਪਦੇਸ਼ ਦਿਓ। ਸੁਣ ਕਰ ਤਿਨ ਕੇ ਬਚਨ ਜਗਤੇਸ਼ਾ, ਜਗਤ ਦੇ ਈਸ਼ਵਰ ਭਾਵ ਗੁਰੂ ਜੀ ਉਹਨਾਂ ਦੀ ਇਹ ਗੱਲ ਸੁਣ ਕੇ ਆਪਣਾ ਉਪਦੇਸ਼ ਕਹਿਣ ਲੱਗੇ, ਦੇਣ ਲੱਗੇ ਆਪਣਾ ਉਪਦੇਸ਼ਾ, ਆਪਣੇ ਆਪਣਾ ਸਤਿਗੁਰੂ ਉਪਦੇਸ਼ ਕਹਿਣ ਲੱਗੇ ਨੇ। ਕੀ ਕਿਹਾ ਸਤਿਗੁਰੂ? ਸਤਿਗੁਰੂ ਕਹਿਣ ਲੱਗੇ, ਸਤਨਾਮ ਸਿਮਰੋ ਲਿਵ ਲਾਈ, ਹਉਮੈ ਸਗਰੀ ਦੇਹੁ ਮਿਟਾਈ। ਕਹਿੰਦੇ ਸਦਾ ਲਿਵ ਲਾ ਕੇ ਸਤਨਾਮ ਦਾ ਸਿਮਰਨ ਕਰੋ, ਇਹਦੇ ਨਾਲ ਤੁਹਾਡੀ ਸਾਰੀ ਹਉਮੈ ਜਿਹੜੀ ਹੈ, ਸਾਰਾ ਹੰਕਾਰ ਜਿਹੜਾ, ਮਾਨ ਜਿਹੜਾ ਖਤਮ ਹੋ ਜਾਵੇਗਾ। ਜਗਤ ਅਸਤ ਭਲੇ ਦ੍ਰਿੜ ਕੀਜੈ, ਸਤ ਆਤਮਾ ਏਕ ਜਨੀਜੈ। ਇਹ ਗੱਲ ਦ੍ਰਿੜ ਕਰ ਲਵੋ ਕਿ ਇਸ ਇਹ ਜਗਤ ਪਸਾਰਾ ਸਭ ਝੂਠਾ ਹੈ, ਇਹ ਜਗਤ ਸਾਰਾ ਝੂਠਾ ਹੈ। ਤੇ ਸੱਚ ਕੀ ਹੈ? ਸਤਿਗੁਰੂ ਕਹਿੰਦੇ ਨੇ ਸਤ ਆਤਮਾ ਏਕ ਜਨੀਜੈ, ਕੇਵਲ ਸੱਚੀ ਆਤਮਾ ਇੱਕ ਜਾਣਨਾ ਕਰੋ। ਤੇ ਕੀ ਕਰੋ? ਅਸ ਅਭਿਆਸ ਜੇ ਕਰੋ ਸਦੀਵਾ, ਹੋਏ ਸ਼ਾਂਤ ਮਨ ਕੋ ਸੁਖ ਸੁਖ ਸੀਵਾ। ਸਤਿਗੁਰੂ ਕਹਿਣ ਲੱਗੇ ਨੇ ਇਸ ਤਰ੍ਹਾਂ ਜੇ ਤੁਸੀਂ ਸਦਾ ਹੀ ਅਭਿਆਸ ਕਰੋਗੇ ਨਾ, ਤੇ ਮਨ ਨੂੰ ਸ਼ਾਂਤੀ ਮਿਲ ਜਾਵੇਗੀ ਤੇ ਤੁਸੀਂ ਸੁੱਖਾਂ ਦੀ ਹੱਦ ਨੂੰ ਪ੍ਰਾਪਤ ਕਰ ਲਵੋਗੇ, ਭਾਵ ਸਦਾ ਹੀ ਸੁਖੀ ਰਵੋਗੇ, ਤੁਹਾਡੇ ਲਾਗੇ ਕੋਈ ਦੁੱਖ ਨਹੀਂ ਆਵੇਗਾ। ਇਹ ਸੁਣ ਕੇ ਸਾਰੇ ਮਨੁੱਖਾਂ ਨੇ ਮਨ ਵਿੱਚ ਮੰਨ ਲਿਆ ਕਿ ਉਹ ਵਿਧੀ ਨੂੰ ਸੌਖੀ ਸਮਝ ਕੇ ਸਾਰੇ ਅਭਿਆਸ ਕਰਨ ਲੱਗ ਪਏ ਨੇ। ਉਹਨਾਂ ਗੁਰੂ ਜੀ ਨੂੰ ਕਾਫੀ ਸਮਾਂ ਉੱਥੇ ਰੱਖਿਆ, ਫਿਰ ਗੁਰੂ ਜੀ ਅੱਗੇ ਜਾਣ ਦੀ ਅਭਿਲਾਸ਼ਾ ਪ੍ਰਗਟ ਸਤਿਗੁਰਾਂ ਨੇ ਕੀਤੀ ਹੈ। ਅੱਗੇ ਜਾਣ ਲਈ ਸਤਿਗੁਰੂ ਜੀ ਤਿਆਰ ਹੋ ਗਏ ਨੇ ਗੁਰਮੁਖੋ।